ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.SAROAY-FITNESS ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ 5-6 ਇਹੋ ਜਿਹੀ exercise ਦੱਸਾਂਗਾ ਜਿਹਦੇ ਨਾਲ ਤੁਹਾਡੀ ਜਿਹੜੀ ਪੇਟ ਦੀ ਚਰਬੀ ਹੈ, ਢਿੱਡ ਦੀ ਚਰਬੀ ਹੈ ਜਿਹੜੀ, ਉਹ ਬਿਲਕੁਲ ਜੜ੍ਹ ਤੋਂ ਖਤਮ ਹੋ ਜਾਏਗੀ। ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੇਰੀ ਵੀਡੀਓ ਦੇ ਥੱਲੇ ਕਮੈਂਟ ਆਉਂਦੇ ਨੇ, ਇੰਸਟਾਗ੍ਰਾਮ ਤੇ ਵੀ ਮੈਨੂੰ ਫੋਲੋ ਕਰਕੇ ਮੈਸੇਜ ਕਰਦੇ ਨੇ। ਉਹ ਕਹਿੰਦੇ ਕਿ ਵੀਰ ਜੀ, ਸਾਨੂੰ ਨਾ ਸੌਖੀ ਤੋਂ ਸੌਖੀ exercise ਦੱਸੋ ਜਿਹੜੀ ਅਸੀਂ ਮਤਲਬ ਵੀ ਆਪਣੇ ਘਰ ਦੇ ਵਿੱਚ ਹੀ ਅਸੀਂ exercise ਕਰ ਲਈਏ, ਜਿਹਦੇ ਨਾਲ ਮਤਲਬ ਸਾਡਾ ਨਾ ਢਿੱਡ ਆ ਜਿਹੜਾ ਬਹੁਤ ਵੱਡਾ ਵਾ, ਸਾਡੇ ਮਤਲਬ ਵੀ ਉੱਦਾਂ ਬੋਡੀ ਦਾ ਜਿਹੜੀ ਫੈਟ ਆ ਨਾ, ਜਿਵੇਂ ਥਾਈ ਦੀ ਫੈਟ ਹੋ ਗਈ, ਲੱਤਾਂ ਦੀ ਫੈਟ ਹੋ ਗਈ, ਸ਼ੋਲਡਰ ਦੀ ਫੈਟ ਹੋ ਗਈ, ਉਹ ਘੱਟ ਜਾਂਦੀ ਹੈ, ਪਰ ਕਹਿੰਦੇ ਜਿਹੜਾ ਸਾਡਾ ਢਿੱਡ ਵਾ ਨਾ, ਉਹ ਢੋਲਕੀ ਵਾਂਗੂ ਬਾਹਰ ਨਿਕਲਿਆ ਹੋਇਆ ਵਾ, ਸਾਡਾ ਉਹ ਢਿੱਡ ਦੀ ਫੈਟ ਆ ਜਿਹੜੀ ਉਹ ਨਹੀਂ ਘਟਦੀ ਹੈਗੀ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਬਿਲਕੁਲ ਸੌਖੀਆਂ exercise ਦੱਸਾਂਗਾ, ਤੁਸੀਂ ਆਪਣੇ ਘਰ ਦੇ ਵਿੱਚ ਉਹ exercise ਨੂੰ ਕਰਨਾ ਵਾ, ਹਨਾ। ਸਿਰਫ 5-6 ਮਿੰਟ ਦਾ ਵਰਕਆਊਟ ਹੋਊਗਾ। ਤੁਸੀਂ ਡੇਲੀ ਉਹ ਵਰਕਆਊਟ ਤੁਸੀਂ ਆਪਣੇ ਘਰ ਦੇ ਵਿੱਚ ਕਰਨਾ ਵਾ। ਉਹਦੇ ਨਾਲ ਤੁਸੀਂ ਦੇਖਿਓ 20 ਤੋਂ 25 ਦਿਨ ਦੇ ਵਿੱਚ ਤੁਹਾਡੀ ਜਿਹੜੀ ਢਿੱਡ ਦੀ ਚਰਬੀ ਆ, ਪੇਟ ਦੀ ਫੈਟ ਜਿਹੜੀ, ਉਹ ਬਹੁਤ ਛੇਤੀ ਘਟਣੀ ਸ਼ੁਰੂ ਹੋ ਜਾਏਗੀ। ਉਹ ਐਕਸਰਸਾਈਜ਼ਾਂ ਕਿਵੇਂ ਕਰਨੀਆਂ ਨੇ, ਕਦੋਂ ਕਰਨੀਆਂ ਨੇ, ਹਨਾ, ਉਹ ਪ੍ਰੋਪਰਲੀ ਤੁਹਾਨੂੰ ਮੈਂ ਜਾਣਕਾਰੀ ਇਸ ਵੀਡੀਓ ਦੇ ਵਿੱਚ ਦਵਾਂਗਾ ਜੀ। ਸੋ ਪਲੀਜ਼ ਵੀਡੀਓ ਦੇ ਨਾਲ ਬਣੇ ਰਹੋ ਜੀ। ਆਓ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਦੇਖੋ ਜੀ, ਤੁਸੀਂ ਇਸ ਤਰ੍ਹਾਂ ਦੀ ਜਗ੍ਹਾ ਦੇਖ ਲੈਣੀ। ਤੁਸੀਂ ਨਾ ਇੱਦਾਂ ਲੰਮੇ ਪੈ ਜਾਣਾ, ਲੇਟ ਜਾਣਾ। ਤੁਸੀਂ ਲੇਟ ਕੇ ਇੱਦਾਂ ਐਲਬੋ ਰੱਖ ਲੈਣੀ। ਐਲਬੋ ਰੱਖ ਕੇ ਤੁਸੀਂ ਆਹ ਇੱਥੋਂ ਆਹ ਚੱਕ ਲੈਣੀ ਆ। ਇਹਦੇ ਗੋਡੇ ਨੀਚੇ ਨਹੀਂ ਲਾਣੇ ਹੈਗੇ, ਇਹ ਥੋੜ੍ਹੀ ਜਿਹੀ ਬੈਂਡ ਰੱਖਣੀ, ਬਿਲਕੁਲ ਸਿੱਧੀਆਂ ਵੀ ਨਹੀਂ ਕਰਨੀਆਂ, ਇਹ ਇੱਦਾਂ ਰੱਖਣੀ, ਆਹ ਲਾਉਣੀ ਬਸ exercise. ਆਰਾਮ ਨਾਲ ਦੇਖੋ ਕਿੰਨੀ ਵਧੀਆ ਫੀਲਿੰਗ ਆਉਂਦੀ ਪਈ ਹੈ, ਨਾਲੇ ਬੀਚ ਵਾਲੀ ਫੀਲਿੰਗ ਆ ਰਹੀ ਆ ਤੇ ਨਾਲੇ exercise ਤੁਸੀਂ ਆਹ ਲਾਉਣੀਆਂ ਨੇ। ਇਹ ਜਿਹੜੀ exercise ਲਾਉਣੀ ਆ ਤੁਸੀਂ, ਇਹ 30 ਤੋਂ 35 ਸੈਕਿੰਡ ਲਾਉਣੀ ਹੈ ਜੀ ਇੱਕ exercise. ਤੁਸੀਂ ਇਹ exercise ਲਾਈ ਜਾਣੀ ਆ ਜੀ, ਠੀਕ ਹੈ ਜੀ। ਬਹੁਤ ਸੌਖੀਆਂ ਐਕਸਰਸਾਈਜ਼ਾਂ ਨੇ ਇਹ। ਇਹਦੇ ਨਾਲ ਤੁਹਾਡੇ ਜਿਹੜਾ ਪੇਟ ਆ ਨਾ, ਇਹ ਜਿਹੜੀ ਆ ਧੁੰਨੀ ਤੋਂ ਥੱਲੇ ਜਿਹੜੀ ਚਰਬੀ ਆ, ਉਹ 'ਤੇ ਫਰਕ ਪਏਗਾ, ਠੀਕ ਆ। ਉਸ ਤੋਂ ਬਾਅਦ ਨਾਲ ਹੀ ਇਹਦੇ exercise ਸ਼ੁਰੂ ਕਰ ਦੇਣੀ। ਹੱਥ ਤੁਸੀਂ ਇੱਥੇ ਰੱਖ ਲੈਣੇ ਆ ਜਾ, 1 2 3 4 5 6 7 8 9 10 11 12 13 14 15, ਠੀਕ ਹੈ ਜੀ। ਹੁਣ ਨਾਲ ਹੀ ਇਹ ਤੋਂ ਬਾਅਦ ਤੁਸੀਂ ਅੱਗੇ ਦੀ exercise ਲਾਉਣੀ ਆ। ਤੁਸੀਂ ਸਿੱਧੇ ਇੱਦਾਂ ਲੇਟ ਜਾਣਾ, ਇੱਦਾਂ ਲੇਟ ਕੇ ਤੁਸੀਂ ਹੱਥ ਨੀਚੇ ਰੱਖ ਲੈਣੇ। ਇਹ ਤੋਂ ਬਾਅਦ ਤੁਸੀਂ ਲਾਉਣੀ 1 2 3 4 5 6 7 8 9 10 11 12 13 14 15। ਹੁਣ ਇਸ ਤੋਂ ਬਾਅਦ ਤੁਸੀਂ ਕੀ ਕਰਨਾ, ਇਸੇ ਤਰ੍ਹਾਂ ਲੇਟ ਕੇ ਤੁਸੀਂ ਹੁਣ ਪੁੱਠਾ ਲੇਟਣਾ, ਨਾਲ ਹੀ ਤੁਸੀਂ ਪਲੈਂਕ ਲਾਉਣਾ, ਜਿਹਨੂੰ ਆਪਾਂ ਪਲੈਂਕ ਕਹਿ ਦਿੰਦੇ ਹਾਂ। ਤੁਸੀਂ ਇੱਧਰ ਰੱਖ ਕੇ ਐਲਬੋ ਦੇ ਭਾਰ ਆ ਜਾਣਾ। ਦੇਖੋ ਆ, ਬਸ ਇੱਦਾਂ ਰੱਖਣਾ, ਹਿੱਪ ਥੋੜ੍ਹੀ ਜਿਹੀ ਉੱਪਰ ਰੱਖਣੀ ਆ। ਇਹ ਵੀ ਤੁਸੀਂ 30 ਸੈਕਿੰਡ, 30 ਸੈਕਿੰਡ ਤੁਸੀਂ ਲਾਣਾ ਇਸ ਤਰ੍ਹਾਂ, ਬਸ ਇਸ ਤਰ੍ਹਾਂ ਲਾਣਾ। ਜਿਹੜੀ ਤੁਹਾਡੀ ਇਹ ਹਿੱਪ ਨਾਲ ਪੇਟ ਨਾ, ਪੇਟ ਤੁਹਾਡਾ ਜਿਹੜਾ, ਉੱਤੇ ਜ਼ੋਰ ਪਏਗਾ ਜੀ। ਆ ਬਸ ਇੱਦਾਂ ਲੈਣਾ ਤੁਸੀਂ, 30 ਤੋਂ 35 ਸੈਕਿੰਡ ਲਗਾਉਣਾ।
ਇਹ exercise ਲਾਉਣ ਤੋਂ ਬਾਅਦ ਨਾਲ ਹੀ ਤੁਸੀਂ ਚੇਂਜ ਕਰ ਦੇਣੀ ਆ। ਤੁਸੀਂ ਐਲਬੋ ਤੇ ਵੀ ਰਹਿ ਸਕਦੇ ਹੋ ਜਾਂ ਤੁਸੀਂ ਹੱਥ ਤੇ ਵੀ ਲਾ ਸਕਦੇ ਹੋ। ਇੱਦਾਂ ਹੱਥ ਲਾ ਕੇ ਬਸ ਇੱਦਾਂ 1 2 3 4 5 6 7 8 9 10 11 12 13 14 15 16 17 18 19 20। ਠੀਕ ਹੈ ਜੀ, ਇਹ ਤੁਸੀਂ ਲਾ ਲੈਣੀ ਆ। ਹੁਣ ਇਸ ਤੋਂ ਬਾਅਦ ਤੁਸੀਂ ਫੇਰ ਸਿੱਧੇ ਪੈ ਜਾਣਾ। ਸਿੱਧੇ ਪੈ ਕੇ ਫਿਰ ਤੁਸੀਂ ਕੀ ਕਰਨਾ ਜੀ, ਦੇਖੋ ਇਹਨੂੰ ਇੱਦਾਂ ਲੇਟ ਕੇ ਇਹ ਲਾਉਣੀ ਆ ਇੱਦਾਂ 1 2 3 4 5 6 7 8 9 10 11 12 13 14 15 16 17 18 20। ਤੁਸੀਂ ਇਹ exercise ਲਾਉਣੀ ਨੇ। ਜਿਹੜੀ ਅਗਲੀ ਤੇ ਆਖਰੀ exercise ਆ, ਤੁਸੀਂ ਕਿਵੇਂ ਲਾਉਣੀ ਆ? ਤੁਸੀਂ ਇੱਥੇ ਹੱਥ ਰੱਖ ਲੈਣੇ, ਇਹਨੂੰ ਬਿਲਕੁਲ ਸਿੱਧੇ ਰੱਖਣੇ ਹੱਥਾਂ ਜੀ, ਇੱਦਾਂ ਬਸ ਰੱਖਣਾ ਵਾ। ਇਹ ਕੋਈ exercise ਨਹੀਂ ਕਰਨੀ। ਇਹਨੂੰ ਠੀਕ 30 ਸੈਕਿੰਡ ਤੁਸੀਂ ਇੱਦਾਂ ਰੱਖਣਾ, 30 ਸੈਕਿੰਡ ਤੱਕ। ਪੰਜੇ ਉੱਪਰ ਨੂੰ ਖਿੱਚੇ ਹੋਣੇ ਚਾਹੀਦੇ ਆ ਤੇ ਲੱਤਾਂ ਬਿਲਕੁਲ ਸਿੱਧੀਆਂ ਹੋਣੀਆਂ ਚਾਹੀਦੀਆਂ। ਤੁਹਾਡੇ ਆਹ ਥਾਈ ਆ ਜਿੱਥੇ ਥਾਈ ਆ ਜਿਹੜੀ, ਸੋਰੀ, ਧੁੰਨੀ ਆ ਜਿਹੜੀ, ਇੱਥੇ ਪੇਟ ਤੇ ਤੁਹਾਡੇ ਖਿੱਚ ਪਏਗੀ। ਜਿੱਥੇ ਜ਼ਿਆਦਾ ਫੇਟ ਹੋਏਗੀ ਉੱਥੇ ਜ਼ਿਆਦਾ ਖਿੱਚ ਪਏਗੀ। ਇਹ ਜਿਹੜੀ ਤੁਸੀਂ exercise ਆ, ਜਿਹੜੀ ਤੁਸੀਂ ਇਹ exercise ਆ, ਤੁਸੀਂ ਡੇਲੀ ਸਵੇਰੇ ਤੁਸੀਂ ਖਾਲੀ ਪੇਟ ਆਪਣੇ ਘਰ ਦੇ ਵਿੱਚ ਕਰਨੀਆਂ ਨੇ। ਇਹਦੇ ਨਾਲ ਕੀ ਹੈ ਕਿ ਜਿਹੜਾ ਤੁਹਾਡੀ ਸਟੋਮਕ ਤੇ ਫੈਟ ਜੰਮੀ ਹੋਈ ਆ, ਪੇਟ ਦੇ ਉੱਤੇ ਫੈਟ ਜੰਮੀ ਹੋਈ ਆ ਨਾ, ਉਹਦੇ ਨਾਲ ਦੇਖੋ ਤੁਸੀਂ 20 ਤੋਂ 25 ਦਿਨ ਦੇ ਵਿੱਚ ਹੀ ਫਰਕ ਪੈ ਜਾਏਗਾ। ਬਟ ਹਾਂ, ਇੱਕ ਗੱਲ ਜ਼ਰੂਰ ਆ ਕਿ ਤੁਸੀਂ ਜਿਹੜੀ ਡਾਈਟ ਆ, ਡਾਈਟ ਨੂੰ ਤੁਸੀਂ ਪ੍ਰੋਪਰਲੀ ਫੋਲੋ ਕਰਨਾ। ਇਹਦਾ ਮਤਲਬ ਇਹ ਨਹੀਂ ਹੈਗਾ ਤੁਸੀਂ ਇਹੀ exercise ਡੇਲੀ ਲਾਈ ਜਾਓ ਤੇ ਬਰਗਰ, ਪੀਜੇ, ਜਲੇਬੀਆਂ ਖਾਈ ਜਾਓ, ਉਹਦੇ ਨਾਲ ਤੁਹਾਡੀ ਫੈਟ ਨਹੀਂ ਘਟਣੀ ਹੈਗੀ। ਡਾਈਟ ਦੇ ਵਿੱਚ ਤੁਸੀਂ ਪ੍ਰੋਟੀਨ ਐਡ ਕਰਨਾ ਵਾ, ਫੈਟ ਬਿਲਕੁਲ ਬੰਦ ਕਰਨੀ ਆ, ਮਿੱਠਾ ਬਿਲਕੁਲ ਬੰਦ ਕਰਨਾ, ਓਇਲੀ ਫੂਡ ਚੀਜ਼ਾਂ ਨੇ ਜਿਹੜੀਆਂ ਉਹ ਬਿਲਕੁਲ ਤੁਸੀਂ ਬੰਦ ਕਰ ਦੇਣੀਆਂ। ਤੇ exercise ਤੁਸੀਂ ਇਹ ਲਾਉਣੀਆਂ ਨੇ 30-30 ਸੈਕਿੰਡ ਦੀ ਤੇ ਤੁਸੀਂ ਸੈੱਟ ਲਾਣੇ ਆ। ਇਹਦੇ ਤੁਸੀਂ 3 ਤੋਂ 5 ਸੈੱਟ ਲਾਣੇ ਆ, 3 ਤੋਂ ਘੱਟ ਨਹੀਂ, 5 ਤੋਂ ਵੱਧ ਨਹੀਂ ਲਾਣੇ ਹੈਗੇ। ਤੇ ਲਾਉਣੇ ਕਦੋਂ ਆ? ਸਵੇਰੇ ਖਾਲੀ ਪੇਟ ਤੁਸੀਂ ਗਰਮ ਪਾਣੀ ਪੀ ਕੇ ਜਾਂ ਬਲੈਕ ਕੌਫੀ ਪੀ ਕੇ ਤੁਸੀਂ ਇਹ exercise ਲਾਉਣੀਆਂ ਸ਼ੁਰੂ ਕਰ ਦੇਣਾ। ਦੇਖਿਓ ਤੁਸੀਂ ਬਹੁਤ ਹੀ ਜਲਦੀ 20 ਤੋਂ 25 ਦਿਨ ਦੇ ਵਿੱਚ ਤੁਹਾਡਾ ਜਿਹੜਾ ਪੇਟ ਆ ਬਿਲਕੁਲ ਢੋਲਕੀ ਵਾਂਗੂ ਢਿੱਡ ਬਾਹਰ ਨਿਕਲਿਆ ਹੋਇਆ ਉਹ ਬਿਲਕੁਲ ਅੰਦਰ ਹੋ ਜਾਏਗਾ ਤੇ ਤੁਸੀਂ ਆਪਣੇ ਆਪ ਨੂੰ ਫਿੱਟ ਮਹਿਸੂਸ ਕਰੋਗੇ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਨੂੰ ਮੈਸੇਜ ਕਰ ਸਕਦੇ ਹੋ। ਸੋ ਦੋਸਤੋ, ਮਿਲਦੇ ਆ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।